ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ punjab facts ਉੱਤੇ। ਸੋ ਗੱਲਬਾਤ ਕਰਾਂਗੇ ਅੱਜ ਯਮਲਾ ਜੱਟ ਦੇ ਬਾਰੇ। ਤੂੰਬੀ ਦੀ ਖੋਜ ਕਰਨ ਵਾਲਾ ਲਾਲ ਚੰਦ ਕਿਵੇਂ ਯਮਲਾ ਜੱਟ ਬਣਿਆ ਤੇ ਲੋਕਾਂ ਦੇ ਦਿਲਾਂ 'ਚ ਵਸਿਆ। ਵੀਡੀਓ ਬਹੁਤ ਜ਼ਿਆਦਾ ਦਿਲਚਸਪ ਹੈ, ਸਾਰੀ ਸੁਣਿਓ ਤੇ ਸ਼ੇਅਰ ਵੀ ਕਰਿਓ, ਔਰ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲੈਣ ਤੇ ਬੈਲ ਵਾਲਾ ਬਟਨ ਵੀ ਦੱਬ ਲੈਣ ਤਾਂ ਕਿ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਦੋਸਤੋ, ਸ਼ੁਰੂ ਕਰਦੇ ਹਾਂ ਵੀਡੀਓ ਅੱਜ ਦੀ। punjabi ਗਾਇਕੀ ਦੇ ਵਿੱਚ ਜਦ ਵੀ ਤੂੰਬੀ ਦਾ ਜ਼ਿਕਰ ਆਉਂਦਾ ਤਾਂ ਗਾਇਕ ਯਮਲਾ ਜੱਟ ਦਾ ਨਾਂ ਆਪਣੇ ਆਪ ਹਰ ਕਿਸੇ ਦੀ ਜ਼ੁਬਾਨ ਉੱਤੇ ਆ ਜਾਂਦਾ। punjabi ਲੋਕ ਗਾਇਕੀ ਵਿੱਚ ਆਪਣੀ ਤੂੰਬੀ ਦੀ ਟੁਣਕਾਰ ਨਾਲ ਗੀਤ ਗਾਉਣ ਵਾਲੇ ਇਸ ਮਰਹੂਮ ਗਾਇਕ ਯਮਲਾ ਜੱਟ ਦਾ ਅਸਲ ਨਾਂ ਲਾਲ ਚੰਦ ਸੀ। ਕਲਾ ਤੇ ਸੰਗੀਤ ਹਲਕੇ ਉਹਨਾਂ ਨੂੰ ਉਸਤਾਦ ਲਾਲ ਚੰਦ ਯਮਲਾ ਜੱਟ ਦੇ ਨਾਂ ਨਾਲ ਸਤਿਕਾਰਦੇ ਨੇ। ਲਾਲ ਚੰਦ ਯਮਲਾ ਜੱਟ ਦਾ ਜਨਮ 28 ਮਾਰਚ 1910 ਈਸਵੀ ਨੂੰ ਪਿੰਡ ਈਸਪੁਰ, ਚੱਕ ਨੰਬਰ 384 'ਚ ਹੋਇਆ ਸੀ। ਇਹ ਥਾਂ ਪਾਕਿਸਤਾਨ ਦੇ ਮੌਜੂਦਾ ਜ਼ਿਲ੍ਹਾ ਟੋਭਾ ਟੇਕ singh ਦੇ ਵਿੱਚ ਪੈਂਦੀ ਤੇ ਉਸ ਵੇਲੇ ਇਹ ਤਤਕਾਲੀ ਲਾਇਲਪੁਰ ਜ਼ਿਲ੍ਹੇ ਦੀ ਤਹਿਸੀਲ ਹੁੰਦੀ ਸੀ। ਉਹਨਾਂ ਦੇ ਪਿਤਾ ਦਾ ਨਾਮ ਖੇੜਾ ਰਾਮ ਝੰਜੋਤਰਾ ਗਵੱਈਆ ਤੇ ਮਾਤਾ ਦਾ ਨਾਮ ਬੀਬੀ ਹਰਨਾਮ ਕੌਰ ਸੀ। ਇੱਥੇ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਕਿ ਦੇਖੋ, ਪਹਿਲਾਂ ਟਾਈਮਾਂ ਦੇ ਵਿੱਚ ਹਿੰਦੂ ਸਿੱਖਾਂ ਦਾ ਵੀ ਕਿੰਨਾ ਪ੍ਰੇਮ ਸੀ ਕਿ ਰਿਸ਼ਤੇ ਵੀ ਹੁੰਦੇ ਸੀ। ਹੁਣ ਪਿਤਾ ਦਾ ਨਾਮ ਇਹਨਾਂ ਦਾ ਖੇੜਾ ਰਾਮ ਝੰਜੋਤਰਾ ਤੇ ਮਾਤਾ ਦਾ ਨਾਮ ਬੀਬੀ ਹਰਨਾਮ ਕੌਰ ਸੀ। ਸੋ ਇਹ ਭਾਈਚਾਰਾ ਬਹੁਤ ਵਧੀਆ ਸੀ ਆਪਣਾ, ਲੇਕਿਨ ਇਹ ਸਿਆਸਤਾਂ ਦੀ ਭੇਟ ਚੜ੍ਹ ਗਿਆ। ਸੋ ਦੋਸਤੋ, ਅੱਗੇ ਸ਼ੁਰੂ ਕਰਦੇ ਹਾਂ। ਉਹਨਾਂ ਦੇ ਦਾਦਾ ਝੰਡਾ ਰਾਮ ਵੰਝਲੀ ਵਾਦਕ ਹੁੰਦੇ ਸਨ। ਲਾਲ ਚੰਦ ਅਜੇ 7 ਸਾਲਾਂ ਦੇ ਹੀ ਸਨ ਕਿ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ। ਇਸ ਔਖੀ ਘੜੀ ਚੋਂ ਲੰਘਦਿਆਂ ਉਹ ਆਪਣੇ ਪਰਿਵਾਰ ਨਾਲ ਚੱਕ ਚੂੜ singh ਨੰਬਰ 224 ਲਾਇਲਪੁਰ ਰਹਿੰਦੇ ਆਪਣੇ ਨਾਨਾ ਗੂੜਾ ਰਾਮ ਕੋਲ ਆ ਗਏ, ਜਿਨ੍ਹਾਂ ਦੀ ਦੇਖ ਰੇਖ ਵਿੱਚ ਫਿਰ ਇਹਨਾਂ ਦੀ ਪਰਵਰਿਸ਼ ਹੋਈ ਸੀ। ਤਾਂ ਉਹਨਾਂ ਦੇ ਪਰਿਵਾਰ 'ਚ ਇਹ ਮਾਨਤਾ ਹੈ ਕਿ ਲਾਲ ਚੰਦ ਦੀ ਮਾਤਾ ਬੀਬੀ ਹਰਨਾਮ ਕੌਰ ਚੱਕ ਨੰਬਰ 384 ਵਿਖੇ ਪੀਰ ਕਟੋਰੇ ਸ਼ਾਹ ਦੇ ਦਰਬਾਰ ਤੇ ਸੇਵਾ ਕਰਨ ਜਾਂਦੀ ਸੀ। ਉਹਦੀ ਵਜ੍ਹਾ ਇਹ ਸੀ ਕਿ ਉਹਨਾਂ ਦੇ ਘਰ ਹੁੰਦਿਆਂ ਹੀ ਔਲਾਦ ਮਰ ਜਾਂਦੀ ਸੀ। ਇਹ ਕਿਹਾ ਜਾਂਦਾ ਕਿ ਦਰਗਾਹ ਦੇ ਗੱਦੀ ਨਸ਼ੀਨ ਸਾਈਂ ਨੇ ਇਹ ਬੋਲ ਕੀਤੇ ਸਨ ਕਿ ਤੇਰੇ ਘਰ ਇੱਕ ਅਜਿਹੀ ਔਲਾਦ ਪੈਦਾ ਹੋਊਗੀ ਜਿਹਨੂੰ ਦੁਨੀਆ ਸਜਦਾ ਕਰੂਗੀ। ਤਾਂ ਉਸ ਔਲਾਦ ਦੇ ਰੂਪ 'ਚ ਪਹਿਲਾਂ ਯਮਲਾ ਜੱਟ ਤੇ ਫਿਰ ਇਹਨਾਂ ਦੇ ਭਰਾ ਚੁੰਨੀ ਲਾਲ, ਬਿਹਾਰੀ ਲਾਲ, ਕਮਲਾ ਜੱਟ ਤੇ ਜਾਗਰ ਚੰਦ ਦੀ ਪੈਦਾਇਸ਼ ਹੋਈ। ਦੋਸਤੋ, ਬੇਸ਼ੱਕ ਉਹਨਾਂ ਦੇ ਪਿਤਾ ਖੇੜਾ ਰਾਮ ਅਤੇ ਨਾਨਾ ਗੂੜਾ ਰਾਮ ਉਸ ਵੇਲੇ ਇਲਾਕੇ ਦੇ ਮੰਨੇ ਹੋਏ ਗਵੱਈਏ ਸਨ, ਪਰ ਨਿੱਕੇ ਹੁੰਦਿਆਂ ਉਹਨਾਂ ਨੂੰ ਗਾਇਕਾ ਖੁਰਸ਼ੈਦਾ ਬੇਗਮ ਦੇ ਗਾਏ ਗੀਤ ਅੱਖੀਆਂ ਕਰਮਾਂ ਸੜੀਆਂ ਜਿਹੜੀਆਂ ਨਾਲ ਸੱਜਣ ਦੇ ਲੜੀਆਂ ਨੇ ਹੀ ਕਾਇਲ ਕੀਤਾ ਸੀ। ਫੇਰ ਗਾਇਕੀ ਦੀ ਖਿੱਚ ਉਹਨਾਂ ਨੂੰ ਪੇਂਡੂ ਖੇਤਰ ਵੱਲ ਲੈ ਮੁੜੀ, ਜਿੱਥੇ ਗਾਇਕੀ ਦੀ ਕਲਾ ਨਾਲ ਜੁੜੇ ਲੋਕਾਂ ਦੀ ਸੋਹਬਤ ਮਾਣਦਿਆਂ ਦੋਹੜੇ, ਢੋਲੇ ਦੀਆਂ ਵੰਨਗੀਆਂ ਇਹਨਾਂ ਨੇ ਸਿੱਖੀਆਂ। 1930 ਵਿੱਚ ਉਹਨਾਂ ਨੇ ਪੰਡਤ ਸਾਹਿਬ ਦਿਆਲ ਵਾਸੀ ਪਿੰਡ ਸੂਦਕਾ ਨੰਗਲ, ਜ਼ਿਲ੍ਹਾ ਸਿਆਲਕੋਟ ਨੂੰ ਉਸਤਾਦ ਧਾਰਿਆ। ਉਹਨਾਂ ਕੋਲੋਂ ਕਲਾਸੀਕਲ ਸੰਗੀਤ ਦੀ ਵਿੱਦਿਆ ਹਾਸਲ ਕੀਤੀ। ਚਿਕਾਰਾ ਵਜਾਉਣ ਦੀ ਤਾਲੀਮ ਉਹਨਾਂ ਆਪਣੇ ਨਾਨਾ ਗੂੜਾ ਰਾਮ ਤੋਂ ਹੀ ਸਿੱਖ ਲਈ ਸੀ। 1938 ਵਿੱਚ 28 ਸਾਲਾਂ ਦੀ ਉਮਰੇ ਲਾਲ ਚੰਦ ਨੇ ਜ਼ਿਲ੍ਹਾ ਲਾਇਲਪੁਰ ਦੇ ਚੱਕ ਨੰਬਰ 224 ਪਿੰਡ ਫਤਿਹਦੀਨ ਵਾਸੀ ਚੌਧਰੀ ਮਜੀਦ ਦੀ ਸ਼ਾਗਿਰਦੀ ਕੀਤੀ ਤੇ ਉਹਨਾਂ ਕੋਲੋਂ ਪੱਕੇ ਰਾਗਾਂ ਦੀ ਸਿੱਖਿਆ ਹਾਸਲ ਕੀਤੀ। ਇਹਦੇ ਨਾਲ ਹੀ ਉਹਨਾਂ ਨੇ ਪੁਰਾਤਨ ਸੰਗੀਤਕ ਸਾਜ਼ਾਂ ਨਾਲ ਮੋਹ ਹੋਣ ਸਦਕਾ ਅਲਗੋਜ਼ਾ, ਚਿਮਟਾ, ਘੜਾ, ਥਾਲੀ ਵੀ ਵਜਾਉਣੀ ਸਿੱਖੀ। ਤੂੰਬੀ ਕਿਵੇਂ ਇਹਨਾਂ ਨੇ ਲਿਆਂਦੀ ਹੋਂਦ ਵਿੱਚ? punjabi ਲੋਕ ਗਾਇਕ ਦੀ ਦੁਨੀਆ 'ਚ ਲਾਲ ਚੰਦ ਯਮਲਾ ਜੱਟ ਵਾਹਿਦ ਫਨਕਾਰ ਨੇ ਜਿਨ੍ਹਾਂ ਨੇ ਪਿੱਤਲ ਦੀ ਕੌਲੀ ਨਾਲ ਤੂੰਬੀ ਵਰਗੇ ਅਮੀਰ ਸਾਜ਼ ਨੂੰ ਇਜਾਦ ਕਰਕੇ ਅਮੀਰੀ ਬਖਸ਼ੀ। ਇਹ ਤੰਤੀ ਸਾਜ਼ ਤਾਨਪੁਰਾ ਜਾਂ ਤੰਬੂਰਾ ਦਾ ਹੀ ਇੱਕ ਛੋਟਾ ਰੂਪ ਹੈ। ਉਹਨਾਂ ਨੇ ਲੋਹੇ ਦੀ ਇੱਕੋ ਹੀ ਤਾਰ ਵਿੱਚੋਂ ਸੱਤ ਸੁਰਾਂ ਕੱਢਣ ਦਾ ਫਖਰਯੋਗ ਰੁਤਬਾ ਹਾਸਲ ਕੀਤਾ। ਇਸੇ ਕਰਕੇ ਹੀ ਉਹਨਾਂ ਨੂੰ ਤੂੰਬੀ ਵਾਦਕਾਂ ਦਾ ਉਸਤਾਦ ਵੀ ਮੰਨਿਆ ਜਾਂਦਾ। ਉਹਨਾਂ ਦੇ ਗਾਏ ਲੋਕ ਗੀਤ ਵਿੱਚ ਵੀ ਤੂੰਬੀ ਦਾ ਸੋਹਣਾ ਜ਼ਿਕਰ ਮੌਜੂਦ ਹੈ। ਯਮਲੇ ਜੱਟ ਦੀ ਤੂੰਬੀ ਤੈਨੂੰ ਵਾਜਾਂ ਮਾਰਦੀ। ਬਾਅਦ ਵਿੱਚ punjab ਦੇ ਬਹੁਤ ਸਾਰੇ ਲੋਕ ਗਵੱਈਆਂ ਨੇ ਇਸ ਤੂੰਬੀ ਦੀ ਟਣਕਾਰ ਨਾਲ ਖੂਬਸੂਰਤ ਗੀਤ ਗਾ ਕੇ ਨਾਮਣਾ ਖੱਟਿਆ। ਵੰਡ ਤੋਂ ਪਹਿਲਾਂ ਤੇ ਬਾਅਦ। punjab ਵੰਡ ਤੋਂ ਪਹਿਲਾਂ ਲਾਲ ਚੰਦ ਯਮਲਾ ਜੱਟ ਲਾਇਲਪੁਰ ਦੇ ਪਿੰਡਾਂ 'ਚ ਆਪਣੀ ਕਲਾ ਦੀ ਪੇਸ਼ਕਾਰੀ ਕਰਦਾ ਰਹਿੰਦਾ ਸੀ। ਉਸ ਵੇਲੇ ਉਹ ਰਿਕਾਰਡਡ ਗਾਇਕ ਨਹੀਂ ਸਨ। ਉਹ ਅਕਸਰ ਲੋਕ ਅਖਾੜਿਆਂ, ਮੇਲਿਆਂ, ਧਾਰਮਿਕ ਦੀਵਾਨਾਂ ਦੇ ਵਿੱਚ ਜੰਗਨਾਮਾ ਗੁਰੂ ਗੋਬਿੰਦ ਸਿੰਘ ਜੀ, ਵਾਰ ਔਰੰਗਜ਼ੇਬ, ਧਾਰਮਿਕ ਵਾਰਾਂ, ਕਿੱਸਾ ਪੂਰਨ ਭਗਤ, ਦਾਊਦ ਬਾਦਸ਼ਾਹ, ਜੈਮਲ ਫੱਤਾ, ਹੀਰ ਸੱਸੀ, ਮਿਰਜ਼ਾ ਮਾਹੀਆ, ਢੋਲੇ ਤੇ ਭੇਟਾਂ ਇਹ ਗਾਉਂਦੇ ਹੁੰਦੇ ਸਨ। ਤਾਂ ਲਾਇਲਪੁਰ ਰਹਿੰਦਿਆਂ ਇਹਨਾਂ ਦੇ ਬਜ਼ੁਰਗ ਖੇਤੀਬਾੜੀ ਕਰਦੇ ਸਨ। 1947 ਦੀ ਅਣਹੋਣੀ ਵੰਡ ਸਦਕਾ ਲਾਲ ਚੰਦ ਦਾ ਪਰਿਵਾਰ ਆਪਣੀ ਜੰਮਣ ਭੋਏ ਨੂੰ ਸਦੀਵੀ ਖੈਰਬਾਦ ਕਹਿ ਕੇ ਮਾਲਵੇ ਦੇ ਸਨਅਤੀ ਸ਼ਹਿਰ ਲੁਧਿਆਣਾ ਦੇ ਜਵਾਹਰ ਨਗਰ ਆਣ ਵਸਿਆ, ਜੋ ਬਾਅਦ ਵਿੱਚ ਯਮਲਾ ਜੱਟ ਦਾ ਡੇਰਾ ਤੇ punjabi ਫਨਕਾਰਾਂ ਦਾ ਮੱਕਾ ਕਹਿਲਾਇਆ। ਤਾਂ ਹੁਣ ਯਮਲਾ ਲਾਲ ਚੰਦ ਤੋਂ ਯਮਲਾ ਜੱਟ ਕਿਵੇਂ ਬਣਿਆ? ਦੋਸਤੋ, ਸੰਘਰਸ਼ ਭਰੇ ਦੌਰ ਚੋਂ ਲੰਘਦਿਆਂ ਇੱਕ ਦਿਨ ਲਾਲ ਚੰਦ ਦੀ ਮੁਲਾਕਾਤ ਕਵੀ ਪ੍ਰੋਫੈਸਰ ਰਾਮ ਨਾਰਾਇਣ singh ਦਰਦੀ ਨਾਲ ਹੋਈ।
ਉਹਨਾਂ ਨੇ ਲਾਲ ਚੰਦ ਦੀ ਲਗਨ, ਇਮਾਨਦਾਰੀ ਤੇ ਗਾਇਨ ਕਲਾ ਤੋਂ ਪ੍ਰਭਾਵਿਤ ਹੁੰਦਿਆਂ ਆਪਣੇ ਬਾਗ 'ਚ ਮਾਲੀ ਰੱਖ ਲਿਆ। ਉਹਨਾਂ ਤੋਂ ਮਿਲੇ ਉਤਸ਼ਾਹ ਸਦਕਾ ਲਾਲ ਚੰਦ ਨੇ ਧਾਰਮਿਕ ਅਤੇ ਕਵੀ ਦਰਬਾਰਾਂ ਵਿੱਚ ਵੀ ਸ਼ਿਰਕਤ ਕਰਨੀ ਸ਼ੁਰੂ ਕਰਤੀ। ਉਹਨਾਂ ਦੇ ਪੋਤਰੇ ਸੁਰੇਸ਼ ਯਮਲਾ ਉਹ ਦੱਸਦਾ ਕਿ ਜਦੋਂ ਪ੍ਰੋਫੈਸਰ ਸਾਹਿਬ ਆਪਣੇ ਸ਼ਾਗਿਰਦਾਂ ਨੂੰ ਕੋਈ ਸਬਕ ਦਿੰਦੇ ਤਾਂ ਉਹ ਝੱਟ ਕਾਪੀਆਂ ਉੱਤੇ ਨੋਟ ਕਰ ਲੈਂਦੇ ਸਨ। ਉਹਨਾਂ ਕੋਲ ਬੈਠਾ ਗੁਣਾਂ ਦਾ ਧਨੀ ਲਾਲ ਚੰਦ ਤਾਲੀਮ ਪੱਖੋਂ ਕੋਰਾ ਹੋਣ ਕਰਕੇ ਇੱਧਰ ਉੱਧਰ ਦੇਖਦਾ ਰਹਿੰਦਾ, ਲਿਖਣਾ ਨਹੀਂ ਸੀ ਆਉਂਦਾ। ਦਰਦੀ ਸਾਹਿਬ ਨੇ ਹੱਸਦਿਆਂ ਕਹਿਣਾ, ਲਾਲ ਚੰਦਾ ਤੂੰ ਤਾਂ ਕਮਲਾ ਏ, ਯਮਲਾ ਏ, ਨਿਰਾ ਯਮਲਾ ਜੱਟ। ਖੈਰ ਨਾਲ ਉਹ ਕਮਲੇ ਤਾਂ ਨਹੀਂ ਸਨ, ਪਰ ਯਮਲੇ ਜ਼ਰੂਰ ਸਨ। ਇਦਾਂ ਹੀ ਯਮਲਾ ਤੇ ਫਿਰ ਯਮਲਾ ਜੱਟ ਉਹਨਾਂ ਦੇ ਨਾਮ ਨਾਲ ਪੱਕੇ ਤੌਰ ਤੇ ਜੁੜ ਗਿਆ। ਦੋਸਤੋ, ਲੇਖਣੀ ਦੇ ਵਿੱਚ ਲਾਲ ਚੰਦ ਯਮਲਾ ਜੱਟ ਮਾਰੂਫ punjabi ਸ਼ਾਇਰ ਲਾਲਾ ਧਨੀ ਰਾਮ ਚਾਤ੍ਰਿਕ ਤੋਂ ਬਾਅਦ ਕਵੀ ਲਾਲਾ ਸੁੰਦਰ ਦਾਸ ਆਸੀ ਹੋਰਾਂ ਨੂੰ ਆਪਣਾ ਗੁਰੂ ਮੰਨਦੇ ਸਨ। 1948 ਚ ਆਸੀ ਸਾਹਿਬ ਨਾਲ ਹੋਈ ਮੁਲਾਕਾਤ ਗੁਰੂ ਤੇ ਸ਼ਾਗਿਰਦ ਦੇ ਰੂਪ 'ਚ ਬਦਲ ਗਈ। ਲਾਲ ਚੰਦ ਬੇਸ਼ੱਕ ਅਨਪੜ੍ਹ ਸਨ, ਪਰ ਆਪਣੇ ਰਚੇ ਗੀਤ ਆਪਣੇ ਸ਼ਾਗਿਰਦਾਂ ਕੋਲੋਂ ਲਿਖਵਾ ਕੇ ਮਹਿਫੂਜ਼ ਰੱਖਣ ਦਾ ਹੁਨਰ ਉਹਨਾਂ ਦੇ ਕੋਲ ਜ਼ਰੂਰ ਮੌਜੂਦ ਸੀ। ਲੋਕ ਗਾਇਕੀ ਨਾਲ ਰੂਹਾਨੀ ਮੋਹ ਤੇ ਚੱਲਦਿਆਂ ਇਹ ਫਨਕਾਰ ਸਭ ਤੋਂ ਪਹਿਲਾਂ ਆਲ ਇੰਡੀਆ ਰੇਡੀਓ ਯਾਨੀ ਕਿ ਆਕਾਸ਼ਵਾਣੀ ਨਾਲ ਜੁੜ ਗਿਆ। ਆਕਾਸ਼ਵਾਣੀ ਉੱਤੇ ਉਹਨਾਂ ਦੇ ਗਾਏ ਪਹਿਲੇ ਲੋਕ ਗੀਤ ਦੇ ਬੋਲ ਸਨ, ਨਾਜ਼ੁਕ ਪੈਰ ਮਲੂਕ ਸੱਸੀ ਦੇ। ਇਹ ਹਾਸ਼ਮ ਦੀ ਲਿਖੀ ਹੋਈ ਹੈ। ਇਸ ਦੌਰਾਨ ਹੀ ਇਹ ਦਿਲਕਸ਼ ਤੇ ਰੂਹਾਨੀ ਆਵਾਜ਼ ਮਸ਼ਹੂਰ ਜ਼ਮਾਨਾ ਗ੍ਰਾਮੋਫੋਨ ਕੰਪਨੀ HMV ਯਾਨੀ ਕਿ his masters voice Calcutta ਵਾਲਿਆਂ ਦੇ ਕੰਨੀ ਜਾ ਪਈ, ਤਾਂ ਉਹਨਾਂ ਲਾਲ ਚੰਦ ਯਮਲਾ ਜੱਟ ਨੂੰ ਪੱਕੇ ਤੌਰ ਤੇ ਆਪਣਾ ਗਾਇਕ ਮੁਕਰਰ ਕਰ ਲਿਆ। ਉਹਨਾਂ ਨੇ ਵੀ ਆਖਰੀ ਸਾਹਾਂ ਤੱਕ HMV company ਲਈ ਗਾਇਆ। ਉਹਨਾਂ ਦੇ ਪੋਤਰੇ ਸੁਰੇਸ਼ ਯਮਲਾ ਦੇ ਦੱਸਣ ਮੁਤਾਬਕ ਜਿਸ ਦਿਨ HMV ਵਾਲੇ ਉਹਨਾਂ ਦੀ ਰਿਕਾਰਡਿੰਗ ਕਰਨੀ ਹੁੰਦੀ ਸੀ, ਉਸ ਦਿਨ ਪੂਰਾ ਸਟੂਡੀਓ ਰੰਗੀਨ ਲਾਈਟਾਂ ਨਾਲ ਸਜਾਇਆ ਜਾਂਦਾ ਸੀ। ਹਾਲਾਂਕਿ ਇਹ ਵਰਤਾਰਾ ਬਾਕੀ ਫਨਕਾਰਾਂ ਦੀ ਰਿਕਾਰਡਿੰਗ ਵੇਲੇ ਨਹੀਂ ਹੁੰਦਾ ਸੀ। ਇਹਨੂੰ ਵੱਖਰਾ ਸਤਿਕਾਰ ਦਿੱਤਾ ਸੀਗਾ ਯਮਲੇ ਜੱਟ ਨੂੰ। ਹੁਣ ਪੱਥਰ ਦੇ ਤਵੇ ਤੋਂ ਪੈਨ ਡਰਾਈਵ ਤੱਕ ਉਹਨਾਂ ਦੀ ਆਵਾਜ਼ 'ਚ ਪਹਿਲਾ ਤਵਾ 1952 ਚ ਰਿਲੀਜ਼ ਹੋਇਆ ਸੀ। ਇਸ ਤਵੇ ਵਿਚਲੇ ਇੱਕ ਗੀਤ ਦੇ ਬੋਲ ਸਨ, ਮੈਨੂੰ ਲੈ ਚੱਲ ਨਦੀਓਂ ਪਾਰ, ਘੜੇ ਦੇ ਅੱਗੇ ਹੱਥ ਜੋੜਦੀ। ਇਹ ਗੀਤ ਉਹਨਾਂ ਆਪਣੇ ਪਿਤਾ ਦੀ ਲੋਕ ਤਰਜ਼ ਤੇਰਾ ਲੁੱਟ ਲਿਆ ਸ਼ਹਿਰ ਭੰਬੋਰ ਸੱਸੀਏ ਬੇਖਬਰੇ ਨੂੰ ਮੁੱਖ ਰੱਖ ਕੇ ਗਾਇਆ ਸੀ। ਤਾਂ ਇਸ ਤੋਂ ਬਾਅਦ HMV company ਵੱਲੋਂ ਰਿਲੀਜ਼ ਸ਼ੁਦਾ 18 RPM ਦੇ ਰਿਕਾਰਡਾਂ ਉੱਤੇ ਜਾਰੀ ਹੋਏ। ਧਾਰਮਿਕ ਤੇ punjabi ਲੋਕ ਗੀਤਾਂ ਵਿੱਚ ਉਹ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨੀ ਲਾਲਾ ਵੇਂਦੀ ਦੁਨੀਆ ਸਾਰੀ ਏ, ਤੇ ਦੂਜੇ ਪਾਸੇ ਉਹ ਹੋਏ ਜੱਗ ਦਿਆ ਚਾਨਣਾ ਤੂੰ ਮੁੱਖ ਨਾ ਲਕੋ ਵੇ, ਉਹ ਮੇਰੀ ਤੂੰ, ਤੂੰ ਮੇਰੀ ਮੈਂ ਤੇਰਾ ਛੱਡ ਨਾ ਜਾਵੀਂ ਵੇ, ਅੱਲ੍ਹੜਪਣੇ ਵਿੱਚ ਲਾਈਆਂ ਤੋੜ ਨਿਭਾਈ ਵੇ।
ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਰਾਂਝਾ ਆਖੇ ਸਹਿਤੀਏ ਨੀ, ਸਹਿਤੀ ਆਖੇ ਭਾਬੀ, ਬੰਗਾਂ ਦੇਖ ਕੇ ਤਿੜਕ ਗਿਆ ਗਜਰਾ, ਤੇ ਸਈਓ ਨੀ ਮੇਰੀ ਬੰਗ ਟੁੱਟ ਗਈ। ਠੰਡੀ ਠੰਡੀ ਵਾ ਚੰਨਾ ਪੈਂਦੀਆਂ ਫੁਹਾਰਾਂ ਵੇ, ਆ ਜਾ ਮੇਰੇ ਚੰਨਾ ਜਿੰਦ ਤੇਰੇ ਤੋਂ ਦੀ ਵਾਰਾਂ ਵੇ। ਮੈਂ ਤੇ ਮੇਰਾ ਰਸਤਾ ਰੋਕ ਨਾ ਗੋਰੀਏ, ਆ ਲੈ ਕੂੰਜੀਆਂ ਤੂੰ ਰੱਖ ਲੈ ਸਰ੍ਹਾਣੇ, ਮੈਂ ਚੱਲੀ ਪੇਕਿਆਂ ਨੂੰ। ਤੇ ਉਹ ਓਹੋ ਉੱਚੇ ਨੀਵੇਂ ਝੌਂਪੜੇ ਉਹ ਰੁੱਖਾਂ ਬਾਝ, ਬੱਲੇ ਬੱਲੇ ਛੜਿਆਂ ਨੂੰ ਕੋਈ ਨਹੀਂ ਪੁੱਛਦਾ, ਤੇ ਆ ਜਾ ਮੇਰੇ ਹਾਣੀਆਂ, ਤੂੰਬਾ ਵੱਜਦਾ ਨਾ ਤਾਰ ਦੇ ਬਿਨਾਂ, ਕਮਲਿਆਂ ਕੀ ਲੈਣਾ ਕਿਸੇ ਨਾਲ ਕਰਕੇ ਪਿਆਰ, ਇਦਾਂ ਦੇ ਗੀਤ। ਲਾਲ ਚੰਦ ਯਮਲਾ ਜੱਟ ਅਜਿਹਾ ਗਾਇਕ ਸੀ ਜਿਹਨੇ 1952 ਤੋਂ RPM ਰਾਹੀਂ ਆਪਣੇ ਗੀਤਾਂ ਦੀ ਰਿਕਾਰਡਿੰਗ ਕਰਵਾਈ ਤੇ ਫਿਰ LP record ਤੋਂ ਕੈਸਟਾਂ ਤੱਕ ਦਾ ਦਹਾਕਿਆਂ ਲੰਬਾ ਸਫ਼ਰ ਤੈਅ ਕੀਤਾ। ਉਹਨਾਂ ਦੇ ਸੈਂਕੜੇ ਗੀਤਾਂ ਤੋਂ ਲੋਕ ਮੁਤਾਸਰ ਹੋਏ। ਉਹਨਾਂ ਦੇ ਜਿੰਨੇ ਮਕਬੂਲ ਧਾਰਮਿਕ ਗੀਤ ਹੋਏ, ਉਵੇਂ ਹੀ ਲੋਕ ਕਥਾਵਾਂ, ਕਿੱਸੇ ਤੇ ਸਮਾਜਿਕ ਮੁੱਦਿਆਂ ਵਾਲੇ ਗੀਤਾਂ ਨੇ ਜਸ ਖੱਟਿਆ। ਪੰਜਾਬ ਦੀਆਂ ਅਨੇਕਾਂ ਕੰਪਨੀਆਂ ਨੇ ਯਮਲਾ ਜੱਟ ਦੇ ਮਕਬੂਲ ਗੀਤਾਂ ਦੀਆਂ ਬੇਸ਼ੁਮਾਰ ਕੈਸਟਾਂ ਕਹਿ ਲਈਏ ਵੀ ਮਾਰਕੀਟ ਦੇ ਵਿੱਚ ਪੇਸ਼ ਕੀਤੀਆਂ, ਜਿਨ੍ਹਾਂ ਨੂੰ ਸੰਗੀਤ ਮੱਦਾਹਾਂ ਤੇ ਉਹਨਾਂ ਦੇ ਚਾਹਣ ਵਾਲਿਆਂ ਬੜਾ ਪਸੰਦ ਕੀਤਾ। ਅੱਜ ਵੀ ਉਹਨਾਂ ਦੇ ਗੀਤ ਸੀਡੀਜ਼ ਤੋਂ ਬਾਅਦ ਪੈਨ ਡਰਾਈਵ, YouTube ਤੇ ਮੋਬਾਈਲਾਂ 'ਚ ਓਨੀ ਸ਼ਿੱਦਤ ਨਾਲ ਸੁਣੇ ਜਾਂਦੇ ਜਿੰਨੇ ਕਿ ਉਸ ਦੌਰ ਵਿੱਚ ਸੁਣੇ ਜਾਂਦੇ ਸੀ। ਹੁਣ ਆਲਮ ਲੋਹਾਰ ਤੇ ਯਮਲਾ ਜੱਟ ਦੀ ਮੁਹੱਬਤ। ਯਮਲਾ ਜੱਟ ਨੇ ਦੁਨੀਆ ਭਰ 'ਚ ਆਪਣੀ ਸਾਫ਼ ਅਤੇ ਸ਼ਫਾਫ ਲੋਕ ਗਾਇਕੀ ਦੀ ਨੁਮਾਇਸ਼ ਕੀਤੀ। 1976 'ਚ ਕੈਨੇਡਾ ਵਿਖੇ ਸੰਗੀਤਕ ਸ਼ੋਅ ਹੋ ਰਹੇ ਸਨ। ਇੱਕ ਦਿਨ ਪਹਿਲਾਂ ਆਲਮ ਲੋਹਾਰ ਦਾ ਸ਼ੋਅ ਸੀ ਤੇ ਦੂਜੇ ਦਿਨ ਲਾਲ ਚੰਦ ਯਮਲਾ ਜੱਟ ਦਾ। ਦੂਜੇ ਦਿਨ ਜਦੋਂ ਆਲਮ ਲੋਹਾਰ ਨੂੰ ਯਮਲਾ ਜੱਟ ਦੇ ਸ਼ੋਅ ਦਾ ਪਤਾ ਲੱਗਿਆ ਤਾਂ ਉਹਨਾਂ ਦਾ ਚਾਅ ਸੰਭਾਲਿਆ ਨਹੀਂ ਸੀ ਜਾ ਰਿਹਾ, ਜਾਂ ਕਹਿ ਲਵੋ ਕਿ ਇੱਕ ਫਨਕਾਰ ਦੀ ਦੂਜੇ ਫਨਕਾਰ ਪ੍ਰਤੀ ਸੱਚੀ ਮੁਹੱਬਤ ਸੀ। ਜਦੋਂ ਦੋਹਾਂ ਰੂਹਾਨੀ ਰੂਹਾਂ ਦਾ ਮੇਲ ਹੋਇਆ ਤਾਂ ਉਹਨਾਂ ਯਮਲਾ ਜੱਟ ਨੂੰ ਆਪਣਾ ਵੱਡਾ ਭਰਾ ਮੰਨ ਲਿਆ ਤੇ ਅਖੀਰ ਤੱਕ ਇਹਨਾਂ ਮੁਹੱਬਤਾਂ ਦੇ ਇਹ ਦਰਿਆ 'ਚ ਵਹਿੰਦੇ ਰਹੇ। ਦਰਮਿਆਨਾ ਕੱਦ, ਸਿਰ ਤੇ ਬੰਨ੍ਹੀ ਤੁਰਲੇ ਤੇ ਫਰਲੇ ਵਾਲੀ ਸੋਹਣੀ ਦਸਤਾਰ, ਪਹਿਰਾਵੇ 'ਚ ਰਵਾਇਤੀ ਚਾਦਰਾ ਕੁੜਤਾ ਤੇ ਹੱਥ 'ਚ ਫੜੀ ਤੂੰਬੀ ਲਾਲ ਚੰਦ ਯਮਲਾ ਜੱਟ ਦੀ ਸ਼ਾਨਦਾਰ ਸ਼ਖਸੀਅਤ ਦੀ ਤਰਜਮਾਨੀ ਕਰਦੇ ਸਨ। ਇਸ ਲਿਬਾਸ ਦੇ ਅੰਦਰ ਪੰਜਾਬ 'ਚ ਅਨੇਕਾਂ ਲੋਕ ਫਨਕਾਰਾਂ ਨੇ ਕਾਪੀ ਕੀਤੀ ਇਹਨਾਂ ਨੂੰ ਤੇ ਸ਼ੋਹਰਤ ਖੱਟੀ। ਤਾਂ ਫਿਲਮੀ ਕਹਿ ਲਈਏ ਵੀ ਸੰਗੀਤ 'ਚ ਯੋਗਦਾਨ ਵੀ ਇਹਨਾਂ ਨੇ ਦਿੱਤਾ। Punjabi ਲੋਕ ਗਾਇਕੀ ਦੇ ਉਸਤਾਦ ਗਾਇਕ ਯਮਲਾ ਜੱਟ ਦੀ ਆਵਾਜ਼ ਦਾ ਸੋਹਣਾ ਇਸਤੇਮਾਲ Punjabi ਫਿਲਮ 'ਚ ਵੀ ਕੀਤਾ ਗਿਆ। ਜਦੋਂ ਫਿਲਮ ਸਾਜ਼ ਕੰਵਲ ਬਿਆਲਾ ਨੇ ਆਪਣੀ ਫਿਲਮ ਸਾਜ਼ ਅਦਾਰੇ ਆਸ਼ੂ ਰਾਜ ਪਿਕਚਰਜ਼ ਬੰਬੇ ਦੇ ਬੈਨਰ ਹੇਠ ਪੰਜਾਬ ਦੇ ਰੁਮਾਨਵੀ ਦਾਸਤਾਨ ਉੱਤੇ ਆਧਾਰਿਤ Punjabi ਫਿਲਮ ਸੋਹਣੀ ਮਹੀਵਾਲ, ਜੋ ਕਿ 1984 'ਚ ਬਣਾਈ, ਤਾਂ ਉਹਨਾਂ ਨੇ ਲਾਲ ਚੰਦ ਦੇ ਮਸ਼ਹੂਰ ਲੋਕ ਗੀਤ ਉਹ ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅਲੜ ਪੜੇ ਵਿੱਚ ਲਾਈਆਂ ਤੋੜ ਨਿਭਾਈ ਵੇ, ਇਹਨੂੰ ਫਿਲਮ ਸ਼ਾਮਲ ਕੀਤਾ। ਇਹ ਬਾਕਮਾਲ ਗੀਤ ਅਦਾਕਾਰਾ ਦਲਜੀਤ ਕੌਰ ਸੋਹਣੀ ਤੇ ਅਰੁਣ ਚੋਪੜਾ ਮਹੀਵਾਲ ਤੇ ਫਿਲਮਾਇਆ ਗਿਆ ਸੀ।
ਵਿਆਹ ਤੇ ਪਰਿਵਾਰ। ਲਾਲ ਚੰਦ ਯਮਲਾ ਜੱਟ ਦਾ ਵਿਆਹ ਵੰਡ ਤੋਂ ਪਹਿਲਾਂ 1928 ਵਿੱਚ 42 ਚੱਕ ਮੁਲਤਾਨ ਵਿਖੇ ਕੇਸਰ ਚੰਦ ਤੇ ਬੀਬੀ ਕਰਤਾਰੀ ਦੇਵੀ ਦੀ ਧੀ ਰਾਮ ਰੱਖੀ ਨਾਲ ਹੋਇਆ। ਇਹਨਾਂ ਦੇ ਘਰ ਪੰਜ ਪੁੱਤਰ ਤੇ ਦੋ ਧੀਆਂ ਨੇ ਜਨਮ ਲਿਆ। ਵੱਡਾ ਪੁੱਤਰ ਕਰਤਾਰ ਚੰਦ ਸੀ, ਜਿਹਦੇ ਅੱਗਿਓਂ ਤਿੰਨ ਪੁੱਤਰ ਸੁਰੇਸ਼ ਯਮਲਾ ਗਾਇਕ, ਰਜਿੰਦਰ ਯਮਲਾ ਤੇ ਗੋਲਡੀ ਯਮਲਾ ਹੋਏ। ਉਹਨਾਂ ਦੇ ਸਾਰੇ ਪੁੱਤਰਾਂ ਅਤੇ ਫਿਰ ਅੱਗੇ ਉਹਨਾਂ ਦੇ ਬੱਚਿਆਂ ਨੇ ਗਾਇਕੀ ਦੀ ਵਿਰਾਸਤ ਨੂੰ ਅੱਗੇ ਵਧਾਇਆ। ਬਾਅਦ ਮਾ ਯਮਲਾ ਤਖੱਲਸ ਬਹੁਤ ਸਾਰੇ ਹੋਰ ਫਨਕਾਰਾਂ ਨੇ ਆਪਣੇ ਨਾਮ ਨਾਲ ਵਰਤਿਆ, ਜਿਨ੍ਹਾਂ ਦਾ ਤਾਲੁਕ ਇਹਨਾਂ ਦੇ ਪਰਿਵਾਰ ਨਾਲ ਹੈ ਵੀ ਨਹੀਂ ਸੀ, ਕਹਿ ਲਈਏ ਵੀ। ਹੁਣ ਲਾਲ ਚੰਦ ਯਮਲਾ ਜੱਟ ਦੀ ਸ਼ਾਗਿਰਦੀ ਇਖਤਿਆਰ ਕਰਨ ਵਾਲੇ ਪੰਜਾਬ ਦੇ ਮਸ਼ਹੂਰ ਲੋਕ ਫਨਕਾਰਾਂ 'ਚ ਰੌਸ਼ਨ ਲਾਲ ਸਾਗਰ, ਅਮਰ ਨੂਰੀ ਦੇ ਪਿਤਾ ਜੀ, ਜਗਤ ਸਿੰਘ ਜੱਗਾ, ਬੀਬੀ ਨਰਿੰਦਰ ਬੀਬਾ, ਅਮਰਜੀਤ ਗੁਰਦਾਸਪੁਰੀ, ਚਮਨ ਗੁਰਦਾਸਪੁਰੀ, ਪੂਰਨ ਚੰਦ ਹਜਰਾਵਾਂ ਵਾਲਾ, ਗਿਆਨ singh ਕੰਵਲ, ਸਵਰਨ ਯਮਲਾ, ਕਰਤਾਰ ਰਮਲਾ, ਜਗੀਰ singh ਤਾਲਿਬ ਤੋਂ ਇਲਾਵਾ ਪ੍ਰਸਿੱਧ ਲੇਖਕ ਨਿੰਦਰ ਘੁੰਗਿਆਣਵੀ ਦਾ ਨਾਮ ਵੀ ਕਾਬਲੇ ਜ਼ਿਕਰ ਹੈ। ਸੁਰੇਸ਼ ਯਮਲਾ ਦਾ ਪੋਤਾ ਦੱਸਦਾ ਕਿ ਸਾਡੇ ਪਰਿਵਾਰ ਵੱਲੋਂ ਨਿੰਦਰ ਘੁੰਗਿਆਣਵੀ ਦੇ ਵਿਸ਼ੇਸ਼ ਸਹਿਯੋਗ ਨਾਲ ਉਹਨਾਂ ਦੀ ਨਵੀਂ ਕਿਤਾਬ ਤੂੰਬੀ ਦਾ ਸ਼ਿੰਗਾਰ ਛੇਤੀ ਹੀ ਨੁਮਾਇਸ਼ ਕੀਤੀ ਜਾ ਰਹੀ ਹੈ। ਪੱਗ ਵੱਟ ਭਰਾ। ਸਾਲ 1965 ਚ ਪ੍ਰੋਫੈਸਰ ਕਿਰਪਾਲ singh ਕਸੇਲ ਤੇ ਯਮਲਾ ਜੱਟ ਜੀ ਪੱਗ ਵੱਟ ਭਰਾ ਬਣੇ ਸੀ। ਬਾਅਦ ਵਿੱਚ ਪ੍ਰੋਫੈਸਰ ਕਸੇਲ ਨੇ ਉਹਨਾਂ ਦੇ ਸੰਗੀਤਕ ਸਫ਼ਰ ਤੇ ਤੂੰਬੀ ਦੀ ਤਾਰ ਤੇ ਤੂੰਬੀ ਦੀ ਪੁਕਾਰ ਨਾਮੀ ਦੋ ਕਿਤਾਬਾਂ ਲਿਖੀਆਂ। ਜੇ ਗੱਲ ਦੂਰਦਰਸ਼ਨ ਕੇਂਦਰ ਦੀ ਕਰੀਏ ਤਾਂ 13 ਅਪ੍ਰੈਲ 1979 ਨੂੰ ਦੂਰਦਰਸ਼ਨ ਕੇਂਦਰ ਲੁਧਿਆਣਾ, ਨਾ ਸੌਰੀ ਜਲੰਧਰ, ਉਹਨਾਂ ਦਾ ਉਦਘਾਟਨ ਹੋਇਆ ਤੇ ਲਾਲ ਚੰਦ ਯਮਲਾ ਜੱਟ ਨੂੰ ਇਹ ਫਖਰ ਹਾਸਲ ਸੀ ਕਿ ਉਹ ਦੂਰਦਰਸ਼ਨ ਉੱਤੇ ਗਾਉਣ ਵਾਲੇ ਪਹਿਲੇ ਲੋਕ ਗਵੱਈਏ ਸਨ। ਹੁਣ ਉਹਨਾਂ ਨਾਲ ਜੁੜੀ ਇੱਕ ਖਾਸ ਗੱਲ ਹੈ ਕਿ ਉਹ ਉਸਤਾਦੀ ਸ਼ਾਗਿਰਦੀ ਦੀ ਰਸਮ 15 ਹਾੜ ਵਾਲੇ ਦਿਨੇ ਕਰਦੇ ਸੀ। ਉਹਦੀ ਖਾਸ ਵਜ੍ਹਾ ਇਹ ਹੁੰਦੀ ਸੀ ਕਿ ਉਸ ਦਿਨ ਯਮਲਾ ਜੀ ਦੇ ਤਮਾਮ ਸ਼ਾਗਿਰਦ ਇਕੱਠੇ ਹੁੰਦੇ ਸਨ ਕਿ ਤਾਂ ਆਉਣ ਵਾਲੇ ਨਵੇਂ ਸ਼ਾਗਿਰਦ ਨੂੰ ਇਹ ਪਤਾ ਲੱਗ ਸਕੇ ਕਿ ਕਿਹੜੇ ਸ਼ਾਗਿਰਦ ਨੇ ਕਿਸ ਸਾਲ ਉਹਨਾਂ ਦੀ ਸ਼ਾਗਿਰਦੀ ਇਖਤਿਆਰ ਕੀਤੀ ਸੀ। ਇਸ ਰਸਮ ਨੂੰ ਮੱਦੇਨਜ਼ਰ ਰੱਖਦੇ ਹਰ ਸਾਲ 15 ਹਾੜ ਨੂੰ ਜਵਾਹਰ ਨਗਰ ਡੇਰਾ ਉਸਤਾਦ ਲਾਲ ਚੰਦ ਯਮਲਾ ਜੱਟ ਉੱਤੇ ਭਾਰੀ ਮੇਲਾ ਲੱਗਦਾ, ਜਿਹਦੇ 'ਚ ਫਨਕਾਰਾਂ ਤੋਂ ਇਲਾਵਾ ਚਾਹੁਣ ਵਾਲਿਆਂ ਦਾ ਬੜਾ ਭਾਰੀ ਇਕੱਠ ਹੁੰਦਾ ਤੇ ਇਹ ਮੇਲਾ ਲਹਿੰਦੇ ਪੰਜਾਬ ਲਾਹੌਰ ਵਿੱਚ 14 ਹਾੜ ਨੂੰ ਮਨਾਇਆ ਜਾਂਦਾ। ਤਾਂ ਦੋਸਤੋ, ਮੁਹੱਬਤੀ ਰੂਹ ਦੇ ਮਾਲਕ ਸਨ ਯਮਲਾ ਜੀ। ਤਾਂ ਦੋਸਤੋ, ਉਹਨਾਂ ਦੇ ਦਿਲ 'ਚ ਲੋਕਾਂ ਲਈ ਕਹਿੰਦੇ ਇੰਨਾ ਮੋਹ ਸੀ ਕਿ ਜਦੋਂ ਉਹਦਾ ਪੋਤਾ ਦੱਸਦਾ ਕਿ ਜਦੋਂ ਸਾਡੇ ਡੇਰੇ ਯਾਨੀ ਕਿ ਘਰ ਨੇੜਿਓਂ ਕਿਸੇ ਸਬਜ਼ੀ ਵੇਚਣ ਵਾਲੇ ਨੇ ਲੰਘਣਾ ਤਾਂ ਉਹਨਾਂ ਰੇਹੜੀ ਉੱਤੇ ਪਈ ਪੂਰੀ ਸਬਜ਼ੀ ਦਾ ਸੌਦਾ ਕਰਕੇ ਖਰੀਦ ਲੈਣੀ ਤੇ ਬਾਅਦ ਵਿੱਚ ਮੁਹੱਲੇ ਦੇ ਬੱਚਿਆਂ ਨੂੰ ਹਾਕਾਂ ਮਾਰ-ਮਾਰ ਕੇ ਕਹਿ ਦੇਣਾ ਕਿ ਜਿਹਨੂੰ ਜਿਹੜੀ ਸਬਜ਼ੀ ਚਾਹੀਦੀ ਹੈ ਭਾਈ, ਉਹ ਮੁਫਤ ਆ ਕੇ ਲੈ ਜਾ ਸਕਦਾ। ਕਿਆ ਬਾਤ ਹੈ।
ਲਾਲ ਚੰਦ ਯਮਲਾ ਜੱਟ ਨੂੰ 1956 ਚ ਪੰਡਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਗੋਲਡ ਮੈਡਲ, 1987 ਚ ਪੰਜਾਬ ਆਰਟ ਕੌਂਸਲ ਵੱਲੋਂ punjab ਰਾਜ ਦਾ ਪੁਰਸਕਾਰ, 20 ਅਕਤੂਬਰ 1988 ਨੂੰ ਪ੍ਰੋਫੈਸਰ ਮੋਹਨ singh ਫਾਊਂਡੇਸ਼ਨ ਵੱਲੋਂ ਪੁਰਸਕਾਰ, 10 ਜਨਵਰੀ 1989 ਨੂੰ ਰਵਿੰਦਰਾਲਿਆ ਭਵਨ ਲਖਨਊ ਵਿਖੇ ਰਾਸ਼ਟਰਪਤੀ ਸ਼੍ਰੀ ਆਰ ਵੈਂਕਟਾ ਰਮਣ ਦੁਆਰਾ ਭਾਰਤੀ ਸੰਗੀਤ ਨਾਟਕ ਫਾਊਂਡੇਸ਼ਨ ਅਵਾਰਡ ਨਾਲ ਸਨਮਾਨਿਆ ਗਿਆ। ਇਹ ਤੋਂ ਇਲਾਵਾ ਯੂਕੇ ਦੇ ਫਨਕਾਰਾਂ ਵੱਲੋਂ 24 ਨਵੰਬਰ 1989 ਨੂੰ ਲਾਲ ਚੰਦ ਯਮਲਾ ਜੱਟ ਦੀ ਸ਼ਾਨ 'ਚ ਕਰਵਾਈ ਗਈ 2.5 ਘੰਟੇ ਦੀ ਮਿਲਣੀ ਦੌਰਾਨ ਲਾਲ ਚੰਦ ਅਭਿਨੰਦਨ ਸਮਾਰੋਹ ਕਰਵਾਇਆ ਗਿਆ, ਜਿਹਦੇ ਵਿੱਚ ਉਹਨਾਂ ਨੂੰ 5.5 ਤੋਲੇ ਦੇ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਅੰਤਲੇ ਸਮੇਂ ਦੀ ਆਪਾਂ ਜੇ ਗੱਲ ਕਰੀਏ, 7 ਦਸੰਬਰ 1990 ਨੂੰ ਘਰ ਵਿੱਚ ਫਰਸ਼ ਤੋਂ ਤਿਲਕ ਕੇ ਡਿੱਗ ਪਏ ਯਮਲਾ ਜੀ, ਜਿਹਦੇ ਕਾਰਨ ਚੂਲੇ ਉੱਤੇ ਇਹਨਾਂ ਦੇ ਸਖਤ ਸੱਟ ਲੱਗੀ। ਕੁਝ ਸਮੇਂ ਬਾਅਦ ਫਿਰ ਦਿਲ ਦਾ ਦੌਰਾ ਪੈ ਗਿਆ। ਫਿਰ ਉਹ 1 ਸਾਲ ਤੱਕ ਬਿਸਤਰੇ ਤੋਂ ਉੱਠ ਨਾ ਸਕੇ। punjabi ਲੋਕ ਸੰਗੀਤ ਦਾ ਇਹ ਦਰਵੇਸ਼ ਗਾਇਕ 20 ਦਸੰਬਰ 1991 ਨੂੰ 81 ਸਾਲਾਂ ਦੀ ਬਜ਼ੁਰਗ ਉਮਰੇ ਇਸ ਜਹਾਨ ਤੋਂ ਰੁਖਸਤ ਹੋ ਗਏ। ਉਹਨਾਂ ਦੀ ਮੌਤ ਜਵਾਹਰ ਨਗਰ ਲੁਧਿਆਣਾ ਵਿਚਲੇ ਉਹਨਾਂ ਦੇ ਘਰ 'ਚ ਹੋਈ ਸੀ। ਉਹ ਸੰਗੀਤ ਦਾ ਅਮੀਰ ਵਿਰਸਾ ਛੱਡ ਕੇ ਗਏ ਸੀ, ਜੋ ਰਹਿੰਦੀਆਂ ਸਦੀਆਂ ਤੀਕਰ ਲੋਕ ਚੇਤਿਆਂ 'ਚ ਮਿਠਾਸ ਘੋਲਦਾ ਰਹੂਗਾ। ਸਾਲ 2018 'ਚ ਪਾਕਿਸਤਾਨ ਦੇ ਕਲਾਕਾਰ ਉਸਮਾਨ ਗੌਰੀ ਨੇ ਲਾਲ ਚੰਦ ਯਮਲਾ ਜੱਟ ਦੇ ਮਸ਼ਹੂਰ ਗੀਤ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ ਨੂੰ ਮਤਲਬ ਕਿ ਨਵੇਂ ਤਰੀਕੇ ਨਾਲ ਨਵੇਂ ਸਿਰਿਓਂ ਸਨੋ ਫਲਿੱਪ ਰਾਹੀਂ ਪੇਸ਼ ਕੀਤਾ। ਇਹ ਟਿਕਟੌਕ ਤੇ ਰੱਜ ਕੇ ਵਾਇਰਲ ਹੋਇਆ, ਜਿਹਦੇ ਉੱਤੇ ਬਾਲੀਵੁੱਡ ਦੇ ਫਨਕਾਰਾਂ ਨੇ ਬਹੁਤ ਸਾਰੇ ਵੀਡੀਓ ਬਣਾ ਕੇ ਯਮਲਾ ਜੱਟ ਨੂੰ ਨਵੀਂ ਪੀੜ੍ਹੀ ਵਿੱਚ ਵੀ ਮਸ਼ਹੂਰ ਕਰਤਾ। ਲਾਲ ਚੰਦ ਯਮਲਾ ਜੱਟ ਦੇ ਨਾਲ ਇੱਕ ਜੁੜੀ ਹੋਈ ਬਹੁਤ ਹੀ ਵਧੀਆ ਗੱਲ ਇਹ ਸੀ ਕਿ ਉਹ ਕਲਾ ਨੂੰ ਸਮਰਪਿਤ ਸੀਗੇ ਪੂਰੇ, ਔਰ ਖਾਸ ਗੱਲ ਇਹ ਸੀ ਕਿ ਉਹ ਪੈਸਿਆਂ ਨੂੰ ਬਿਲਕੁਲ ਵੀ ਪਿਆਰ ਨਹੀਂ ਸੀ ਕਰਦੇ। ਪੈਸੇ ਉਹਨਾਂ ਵਾਸਤੇ ਕੁਝ ਨਹੀਂ ਸੀ, ਮਾਇਆ। ਨਿੰਦਰ ਘੁੰਗਿਆਣਵੀ ਸਾਹਿਬ ਦੱਸਦੇ ਕਿ ਜਿੱਥੇ ਕਿਤੇ ਕਿਸੇ ਮੁੰਡੇ ਕੁੜੀ ਦਾ ਵਿਆਹ ਹੁੰਦਾ, ਉੱਥੇ ਪੈਸੇ ਦੇ ਆਉਂਦੇ ਸਨ ਇਹ, ਅਤੇ ਜਿਹੜੇ ਗਾਇਕੀ ਦੇ ਪੈਸੇ ਇਕੱਠੇ ਹੁੰਦੇ ਸੀ ਉਹ ਸ਼ਗਨ ਦੇ ਰੂਪ ਦੇ ਵਿੱਚ ਉਹ ਪਾਏ ਆਉਂਦੇ ਸੀ ਵਿਆਹ ਨੂੰ, ਉੱਥੇ ਹੀ ਦੇ ਦਿੰਦੇ ਸੀ। ਦੇਖ ਲਓ, ਉਹ ਕਹਿੰਦੇ ਮੈਂ ਉਦੋਂ 12-13 ਵਰ੍ਹਿਆਂ ਦਾ ਸੀ ਜਦੋਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਕਾਕਾ ਤੂੰ ਬੜੀ ਤਰੱਕੀ ਕਰੇਗਾ, ਤੇਰੀਆਂ ਅੱਖਾਂ ਦੇ ਵਿਚਲੀ ਲਿਸ਼ਕ ਤੇ ਮੱਥੇ ਦੀ ਚਮਕ ਦੱਸਦੀ ਹੈ ਕਿ ਤੇਰਾ ਵੱਡਾ ਨਾਮ ਹੋਵੇਗਾ। ਤੇ ਅੱਜ ਨਿੰਦਰ ਘੁੰਗਿਆਣਵੀ ਆਪਣੀ ਲੇਖਣੀ ਤੇ ਲਿਆਕਤ ਸਦਕਾ ਆਲਾ ਮੁਕਾਮ ਤੇ ਹਨ। ਤਾਂ ਦੋਸਤੋ, ਇਹ ਸੀ ਲਾਲ ਚੰਦ ਯਮਲਾ ਜੱਟ ਦੀ ਕਹਾਣੀ। ਸੋ ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।